ਸਰਦਨ ਮੋਦੇ ਪਨਾਵੈ ਕਲਿਕਾ ਖਾਲਸਾ ਵਾਪੀ ਦੀ ਖਤੇ ਅੱਜ ਜੇ ਮੈਂ ਕੁਝ ਮਹੰਤਿਆ ਗੱਲਾਂ ਕਰਨ ਦੇ ਲਈ ਤੁਹਾਡੇ ਰੂਪੂ ਆਇਆ ਕਿਉਂਕਿ ਜਿਹੜੀ ਪਰਤੀ ਪ੍ਰਿਕਰਿਆ ਦਾ ਕੰਮ ਚੱਲ ਰਿਹਾ ਸੀਗਾ ਉਹ ਮੇਰੀ ਪਰੀਦੇਵਾਰਸ਼ੇ ਵਿੱਚ ਪਾਸ਼ਾ ਗੁਰਬਖਸ਼ ਸਿੰਘ ਸਾਹਿਬ ਜੀ ਦੇ ਸਦਕਾ ਮੁਕੰਮਲ ਹੋਇਆ ਜਿਹਦੇ ਵਿੱਚ ਸਾਰੇ ਹੀ ਪੰਜਾਬੀਆਂ ਦਾ ਸਾਰੇ ਹੀ ਪੰਥਦਾਰੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸੋ ਮੈਂ ਸਾਰੇ ਪੰਜਾਬ ਵਾਸੀਆਂ ਦਾ ਵੀ ਜਿਨ੍ਹਾਂ ਨੇ ਇਸ ਪਰਤੀ ਪ੍ਰਿਕਰਿਆ ਦੇ ਵਿੱਚ ਆਪਣਾ ਯੋਗਦਾਨ ਪਾਇਆ ਮਸਾਲੇ ਤੇ ਦੋ ਤੂੰ ਬਾਤ ਕਰਦਾ ਕੋਈ ਜੋ ਵੀ ਹੁਕਮਨਾਮਾ ਜਾਰੀ ਹੋਇਆ ਸ਼੍ਰੀ ਕਲਤਖਸਾਬ ਨੂੰ 2 ਦਸੰਬਰ ਨੂੰ ਜਿਸ ਦੇ ਮਤਾਂਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਸ ਦੇ ਮੁਖੀ ਰਾਜਿੰਦਰ ਸਿੰਘ ਧਾਮੀ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਨੋਮਾਇੰਟ ਹੋਇਆ ਗਿਆ ਸੀ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਰਤੀ ਕਰਕੇ ਆਦੇਸ਼ ਦੇ ਮਤਾਂਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਦੇ ਲੇਕਿਨ ਜਿਹੜੀ ਕਾਬਿਲ ਤੇ ਜ਼ੀਰੋ ਨਾਲੋਂ ਉਸ ਕਮੇਟੀ ਤੋਂ ਬਿਨਾਂ ਹੀ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ ਅਤੇ ਦੋ ਮੈਂਬਰ ਸਿਫਾ ਦੇ ਗਏ ਤੇ ਜਿਹੜੇ ਅਸੀਂ ਪੰਜ ਮੈਂਬਰ ਭਜਦੇ ਸੀਗੇ ਸਾਨੂੰ ਪੰਜਾਂ ਨੂੰ ਦੁਬਾਰਾ ਸਿੰਘ ਸਾਹਿਬ ਨੂੰ ਹਦੇਸ਼ ਜਾਲੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਦਾ ਸਬੰਧਤ ਸੀ ਜਿਹੜੇ ਤਿੰਨ ਮੈਂਬਰ ਸੀਗੇ ਜਿਹਦੇ ਵਿੱਚ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਦਾ ਸ਼ੌਕੜਾਪਾ ਜਾਣਦੇ ਆਂ ਕਿ ਕੁਰਬਾਨੀ ਵਾਲਾ ਪਰਿਵਾਰ ਆ ਤੇ ਬਹੁਤ ਵੱਡੀ ਉਸ ਪਰਿਵਾਰ ਦੀ ਫੌਮ ਦੇਣਾ ਸੋ ਉਹ ਬੀਬੀ ਜੀ ਜਿਨ੍ਹਾਂ ਦਾ ਰਾਜਦਾਨ ਨੂੰ ਸੰਬੰਧ ਨਹੀਂ ਛੇਕਾਲ ਤੱਕ ਸਾਡੇ ਨਮਾਇਦੇ ਵੱਜੋਂ ਉਹ ਉਹ ਮੈਂਬਰ ਬੜੇ ਅਤੇ ਸਾ ਇੱਕ ਵਾਰ ਸੀ ਨਹੀਂ ਜੁਂਦਾ ਜਿ ਸੁਭੀ ਸਿੰਘ ਬਾਦਲ ਜੀ ਦੇ ਬੜੇ ਦਿੱਕੀ ਸੀਗੇ ਉਹਨਾਂ ਨੇ ਵੀ ਆਦੇਸ਼ ਮੰਨੇ ਆ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਹਿੱਸਾ ਨਹੀਂ ਸੀ ਝੁੰਦਾ ਕਮੇਟੀ ਦੇ ਰਿਪੋਰਟਾਂ ਨੂੰ ਲਾਗੂ ਕਰਨ ਦੇ ਲਈ ਰੋਸ ਵੱਜੋਂ ਮੈਂ ਪਾਰਟੀ ਦੇ ਅਗਲੇ ਦਿਨ ਤੋਂ ਲੰਬੀ ਸੀ ਲੇਟਰ ਸੀ ਪੰਜਾਂ ਨੇ ਆਦੇਸ਼ ਨੂੰ ਮੰਨਦੇ ਆ ਸ਼੍ਰੀ ਕਲਤਖ ਸਾਬ ਦੇ ਅਰਦਾਸ ਬੇਨਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਾਨੂੰ ਦੇਸ਼ ਹੋਇਆ ਬੜੇ ਚੈਲੰਜ ਸੀਗੇ ਬੜੀਆਂ ਕਠਿਨਾਈਆਂ ਸੀਗੀਆਂ ਕੋਈ ਪਲੇਟਫਾਰਮ ਨਹੀਂ ਸੀਗਾ ਲੇਕਿਨ ਉਸ ਦੇ ਬਾਅਦ ਵੀ ਇਹ ਜਿਹੜੀ ਭਰਤੀ peregrine ਨਿਕਲ ਚੜੀ 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼ਰੋਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਭਰਤੀ ਹੋਈ ਆ ਹਰੇਕ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਅਤੇ ਐਡਰੈਸ ਤਕਰੀਬਨ ਹਰੇਕ ਪਰਚੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਥ ਦਰਦੇ ਸੀਗੇ ਵਰਕਰ ਸੀਗੇ ਉਹਨਾਂ ਨੇ ਜਿਹੜੀ ਭਰਤੀ ਕੀਤੀ ਜਾ ਅਤੇ ਜਿਹੜੀ 15 ਲੱਖ ਭਰਤੀ ਹੋਈ ਉਹਨਾਂ ਨੇ ਡੈਲੀਗੇਟ ਚੁਣੇ ਗਏ ਬੜੇ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ ਸੋ ਗੰਫੇਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਨਵਾਂ ਚੋਲਾ ਬਾਲ ਦਿੱਤਾ ਗਿਆ ਦੇਖੋ ਜੇ ਪਹਿਲੇ ਦਿਨ ਤੋਂ ਹੀ ਹੁਕਮਨਾਮਾ ਬਣਾਇਆਦਾ ਕਮੇਟੀ ਨੂੰ ਬਣਾਇਆ ਜਾਂਦਾ ਤਾਂ ਇਹ ਅੱਜ ਤੱਕ ਇਹ ਨੌਕਤਾਉਣੀ ਨਹੀਂ ਸੀ ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮ ਨਾਵੇਂ ਨੂੰ ਵਿਪਰੇ ਜਾਉਣ ਦੇ ਲਈ ਉਹ ਤੇ ਇਨ ਮੈਨ ਪਾਲਣਾ ਕਰਦੇ ਲਈ ਹੋ ਇਸ ਲਈ ਬੜੀਆਂ ਘਟਨਾਈਆਂ ਆਈਆਂ ਬੜਾ ਖੁਸ਼ ਗਿਆ ਗਿਆ ਸਾਡੀ ਬੜੀ ਕਰਦਾਰ ਕੁੱਛੀ ਹੋਈ ਲੇਕਿਨ ਅਸੀਂ ਜਿਸ ਦਿਨ ਪੁਲਿਸ ਕੇ ਪੰਜ ਮੈਂਬਰ ਇਹ ਮੰਨ ਕੇ ਚਲੇ ਸੀ ਵੀ ਜੋ ਕੋਈ ਮਰਜ਼ੀ ਕਰੇ ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਕਾਰਜ ਨੂੰ ਨੇਪਰੇ ਚਾੜਨਾ ਵਾ ਸੋ ਇਸ ਲਈ ਸਾਡਾ ਜਿਹੜਾ ਇਹ ਕਾਰਜ ਸੀਗਾ ਜਿਹੜੀ ਸੇਵਾ ਲੱਗੀ ਸੀ ਉਹ ਸਾਡੀ ਮੁਕੰਮਲ ਹੋਈ ਆ ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਧੰਨਵਾਦ ਕਰਦਾ ਅਤੇ ਸਾਡਾ ਕਿਸੇ ਨਾਲ ਕੋਈ ਜੀ ਵਿਰੋਧ ਨਹੀਂ ਸੋਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅਜੇ ਤੱਕ ਗੱਲ ਕਹੀ ਹੈ ਤੇ ਨਾ ਹੁਣ ਸਮਝ ਹੈ ਨਹੀਂ ਹੈ ਜੋ ਮਰਜ਼ੀ ਕੋਈ ਕਹੀ ਜਾਵੇ ਜਿਹੜੀ ਗੱਲ ਹੋਈ ਸੀ ਕਿ ਉਹਦੇ ਸਮਟਣ ਦੀ ਜਿਸ ਦਿਨ ਨਾ ਹੁਣਮਾ ਜਾਰੀ ਹੋਇਆ 306 ਲੈ ਦਿੱਤੇ ਉਹ ਜੋ ਕੰਮ ਕਰ ਰਹੀ ਸੀ ਉਹਨਾਂ ਨੇ ਆਪਣਾ ਚੁੱਲਾ ਸਮਟ ਲਿਆ ਸੀ ਉਸੇ ਦਿਨ ਲੇਕਿਨ ਦੂਸਰੇ ਪਾਸੇ ਉਹ ਆਪੇ ਭਰਤੀ ਕਰਕੇ ਜਿਹੜਾ ਪ੍ਰਧਾਨ ਕਿਨ ਹੈ ਗਿਆ ਪ੍ਰਧਾਨ ਚੁਣ ਲਿਆ ਗਿਆ ਸੀ ਉਸ ਤੋਂ ਬਾਅਦ 1920 ਜਿਹੜਾ ਕਾਲੀਦਾ ਸੀ ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ 파ਟੀ ਨੂੰ ਬਣ ਕਰਕੇ ਇਸ ਕਮੇਟੀ ਦਾ हिस्सा ਬਣ ਕੇ ਸੀਗੇ। ਸੋ ਕਹਿਣ ਦਾ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਰਹਦੀ ਆ ਉਹਨਾਂ ਉਹ ਹੈ ਕਿ ਅਸੀਂ ਅੰਤਰਕ ਇਕਤਾ ਦੇ ਲਈ ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ। ਕਿਸੇ ਅਹੁਦੇ ਦੀ ਲਾਲਸਾ ਸੀ ਕਿ ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਦੀ ਕਰ ਰਹੇ ਨੇ। ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਹਿਦਾ ਅੰਤਰਕ ਇਕਤਾ ਦਾ। ਲੋੜ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਪੰਥ ਖੇਤਰੀ ਧਿਰ ਦੀ ਕਿਉਂਕਿ ਸਾਡੇ ਮਸਲੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ ਸਿੱਕਾਉਮ ਦੇ ਮਸਲੇ ਨੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ ਅੱਜ ਵੀ ਜਿਹੜੀਆਂ ਦਿੱਲੀ ਤੋਂ ਚਲਣ ਵਾਲੀਆਂ ਪਾਰਟੀਆਂ ਦਾ ਤਮਾਸ਼ਾ ਦੇਖ ਰਹੀਆਂ ਨੇ ਇਹ ਸਾਰੇ ਆਪਸ ਲੜ ਰਹੇ ਨੇ ਅਸੀਂ ਇੱਕ ਦੂਜੇ ਨੂੰ ਨੀਵਾਂ ਤੇ ਕਾਉਣ ਦੇ ਲਈ ਦੂਜੇ ਦੇ ਖਿਲਾਫ ਕੁਸ਼ੀ ਕਰ ਰਹੇ ਹਾਂ ਲੇਕਿਨ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਇਕਜੁੱਟ ਹੋਣ ਦੀ ਉਮੈ ਤੁਹਾਨੂੰ ਮਿਸ਼ਵਾਜ ਦੋਣਾ ਜਿੰਨੇ ਜੋ ਕੁਝ ਹੋ ਗਿਆ ਸੀ ਕਿ ਅਸੀਂ ਸਾਰੀਆਂ ਧਿਰਾਂ ਨੂੰ ਇੱਕਜੁੱਟ ਕਰਨ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਇਕਤਾ ਦੇ ਲਈ ਜਿੰਨਾਂ ਵੀ ਉਹ ਸਗਿਆ ਆਪਣੇ ਸਾਰੇ ਇਰਤਿਆਕ ਕੀ ਅਸੀਂ ਯਤਨ ਕਰਾਂਗੇ ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਧਿਰਾਂ ਨੇ ਜਿਹੜੀਆਂ ਜਿਹੜੀਆਂ ਪੰਜਾਬ ਅਤੇ ਪੰਥ ਦੀ ਹਤੈਸ਼ੀ ਨੇ ਉਹਨਾਂ ਨੂੰ ਚਾਹੀਦਾ ਵੀ ਆਪਣੇ ਹਿੱਤਾਂ ਨੂੰ ਤਿਆਗ ਕੇ ਪੰਥ ਦੇ ਬਟੇਰੇ ਹਿੱਤਾਂ ਦੇ ਲਈ ਪੰਜਾਬ ਦੇ ਅਕਾਂ ਦੇ ਲਈ ਉਹ ਸਾਰੇ ਪਲੇਟਫਾਰਮ ਤੇ ਇਕੱਠੇ ਹੋ ਤਾਂ ਜੋ ਸਹੀ ਢੰਗ ਦੇ ਨਾਲ ਸਾਡੀ ਇੱਕ ਪੰਥਕ ਖੇਤਰੀ ਤੇ ਰਾਜੜੀ ਉਹ ਪੰਜਾਬ ਦੀ ਉਹ ਹੀ ਕਰ ਸਕੇ ਅਤੇ ਪੰਜਾਬ ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ ਸੋ ਅਸੀਂ ਚਾਹੇ ਕੰਮ ਜਬ ਹੋਈਏ ਚਾਹੇ ਨਾ ਹੋਈਏ ਇਹ ਤਾਂ ਗੁਰੂ ਸਾਹਿਬ ਜਾਣਦੇ ਨੇ ਲੇਕਿਨ ਪੂਰੀ ਕੋਸ਼ਿਸ਼ ਕਰਾ ਗਿਆ ਹਾਂ ਸਮੇਂ ਦੇ ਵਿੱਚ ਕਿ ਅਸੀਂ ਸਾਰਿਆਂ ਤਰ੍ਹਾਂ ਨੂੰ ਤਿਕ ਪਰ ਹੋਂ ਦੇ ਦੇਖ ਕਰਦੇ ਦੀ ਯਤਨ ਕਰੀਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਸਾਰ ਵਾਹਿਗੁਰੂ ਜੀ ਫਤ